ਮੰਮੀ।
ਹਾਂ।
ਚੱਲ ਆਪਣਾ ਬੱਬੂ ਬਾਹਰ ਗਿਆ ਹਨਾ।
ਹਾਂ।
ਬੜੀ ਖੁਸ਼ੀ ਦੀ ਗੱਲ ਏ, ਪਰ ਆਹ ਚੀਜ਼ਾਂ ਤੇ ਮਿਸ ਕਰਦਾ ਹੋਣਾ, ਜਿਵੇਂ ਹੁਣ ਤੂੰ ਮੇਰੇ ਕੋਲ ਪਈ ਆ ਨਾ, ਐਵੇਂ ਇੱਕ ਦੂਜੇ ਕੋਲ ਪੈਣਾ ਹਨਾ।
ਹਾਂ, ਇਹ ਤੇ ਹੈ ਹੀ। ਇਹ ਤੇ ਹੈ ਹੀ, ਮਾਂ ਪਿਓ ਨੂੰ ਮਿਸ ਕਰਦਾ ਹੀ ਹੈ ਬੱਚਾ।
ਕਰਦਾ ਨਾ, ਮਿਸ ਕਰਦਾ ਹੋਏਗਾ ਨਾ।
ਲਾਹੌਰ ਵਾਧੂ।
ਅਰਪਣ ਵੀ ਮਿਸ ਕਰਦੀ ਹੋਏਗੀ ਆਪਾਂ ਨੂੰ, ਅਰਪਣ ਵੀ ਬਾਹਰ ਹੈ ਆਪਣੀ।
ਅਰਪਣ ਜ਼ਿਆਦਾ ਕਰਦੀ ਸਗੋਂ।
ਕੀ ਗੱਲ ਵੈਸੇ ਇਹਨੇ ਚੱਲ ਫੋਨ ਨਹੀਂ ਆਪਾਂ ਨੂੰ ਕਦੀ ਕੀਤਾ।
ਨਹੀਂ, ਕੱਲ ਲੱਗੀ ਰਹੀ ਏ।
ਕੀ ਕਹਿੰਦੀ?
ਇੱਕ ਘੰਟਾ ਫੋਨ ਕੀਤਾ ਕੱਲ ਉਹਨੇ।
ਹੂੰ, ਚੱਲ ਵਧੀਆ, ਜਵਾਕਾਂ ਦੀ ਜ਼ਿੰਦਗੀ ਤਾਂ ਬਣ ਗਈ ਨਾ ਉਹਨਾਂ ਦੀ।
ਹਾਂ।
ਪਰਮਾਤਮਾ ਸਭ ਦਾ ਸਵਾਰੇ ਕਿ ਨਹੀਂ?
PR citizen ਨੇ ਅਗਲੇ।
ਸਭ ਦਾ ਸਵਾਰੇ ਪਰਮਾਤਮਾ ਨਾ।
ਹਾਂ, ਆਪਾਂ ਕਿਸੇ ਦਾ ਭਲਾ ਸੋਚਾਂਗੇ, ਆਪਣਾ ਭਲਾ ਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਚੱਲ ਵਧੀਆ, ਹੁਣ ਬੱਬੂ ਨੂੰ ਭੇਜਾਂਗੇ ਕੱਪੜੇ ਹੁਣ ਆਪਾਂ ਮਾਤਾ।
ਹਾਂ।
ਉਹਨਾਂ ਪੈਂਟਾਂ ਨੂੰ ਭੇਜਾਂਗੇ ਜੀਨ ਦੀਆਂ ਚੰਗੀਆਂ ਤਗੜੀਆਂ ਲੈ ਕੇ ਨਾ ਗੈਸ ਦੀਆਂ।
ਹਾਂ, ਘਰ ਦਾ।
ਪਰਮਾਤਮਾ ਨੇ ਆਪਾਂ ਨੂੰ ਵੀ ਕੀਤਾ ਗੈਸ ਦੇ ਕੱਪੜੇ ਬ੍ਰਾਂਡਡ ਲੈਣ ਜੋਗੇ ਨਾ ਵੀ।
ਹਾਂ, ਨਹੀਂ ਘੱਲਾਂਗੇ।
ਉਹਨੂੰ ਭੇਜਣੇ ਨੇ ਕੱਪੜੇ ਆਪਾਂ ਹੁਣ, ਉਂਝ ਕੱਪੜੇ ਤਾਂ ਉਹਦੇ ਕੋਲ ਵਾਧੂ ਨੇ, ਉਂਝ ਭੇਜ ਦਿਆਂਗੇ ਆਪਾਂ ਹੋਰ।
ਹਾਂ। ਹਾਂ, ਨਿਕਲੋ ਨੂੰ।
ਇਹਨੂੰ ਚੱਲ ਛਿੰਦੇ ਨੂੰ ਵੀ ਭੇਜ ਦਿਆਂਗੇ, ਕਾਕੂ ਨੂੰ ਵੀ ਭੇਜ ਦਿਆਂਗੇ।
ਹਾਂ, ਕਾਕੂ ਨੂੰ, ਇਹਦੀ ਮਾਂ ਨੂੰ ਵੀ ਇੱਕ ਦੋ ਸੂਟ ਲੈ ਦਾਂਗੇ।
ਚੱਲ ਭੇਜ ਦਾਂਗੇ।
ਆਪਣੇ ਸਾਰੇ ਬੱਚੇ ਇੱਕੋ ਜਿਹੇ ਨੇ।
ਭੇਜ ਦਾਂਗੇ, ਭੇਜ ਦਾਂਗੇ।